ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੁਸੀਂ ਠੀਕ ਠਾਕ ਹੋ? ਚੜ੍ਹਦੀ ਕਲਾ ਦੇ ਵਿੱਚੋਂ? ਕੀ ਹਾਲ ਨੇ ਸਿਹਤਾਂ ਦੇ? ਤੇ ਮਨ ਕੀਤਾ ਵੀ ਭੈਣਾਂ ਵੀਰਾਂ ਦੇ ਨਾਲ ਕੁਝ ਕੁ ਮਿੰਟਾਂ ਦੀ ਸਾਂਝ ਆ ਜਿਹੜੀ ਪਾਈ ਜਾਵੇ। ਦੀਵਾਲੀ ਕੁਝ ਕੁ ਘੰਟਿਆਂ ਬਾਅਦ ਆ, ਉਹਦੇ ਮੱਦੇਨਜ਼ਰ ਤੁਹਾਡੇ ਵਿਚਾਰ ਤੇ ਸਾਡੇ ਵਿਚਾਰ ਸਭ ਦੇ ਸਾਂਝੇ ਆ, ਇੱਕੋ ਜਿਹੇ ਆ ਜਾਂ ਅੱਡੋ ਅੱਡਰੇ ਆ? ਤੇ ਮੇਰੀ ਆਵਾਜ਼ ਆ ਰਹੀ ਹੈ ਕਿ ਨਹੀਂ, ਕਿਰਪਾ ਕਰਕੇ ਇਹ ਦੱਸ ਦਿਓ। ਤੇ ਮੈਂ ਜੀ ਇਸ ਵੇਲੇ ਜਲੰਧਰ ਸ਼ਹਿਰ ਦੇ ਵਿੱਚ ਆ, ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਤੇ ਹੁਣੇ ਅਸੀਂ ਬਾਹਰ ਨਿਕਲੇ ਆ। ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਸੀ, ਜਿਵੇਂ ਕਿ ਹਮੇਸ਼ਾ ਹੁੰਦੀ ਆ ਗੁਰੂ ਘਰਾਂ ਦੇ ਵਿੱਚ। ਤੇ ਮੇਰਾ ਖਿਆਲ ਆ ਮੇਰੀ ਆਵਾਜ਼ ਠੀਕ ਆ ਜੀ। ਹੋਰ ਸੁਣਾਓ, ਪਰਿਵਾਰ ਠੀਕ ਠਾਕ ਆ ਜੀ? ਤੇ ਅਸੀਂ ਇਸ ਵੇਲੇ ਜੀ ਗੁਰੂ ਘਰ ਦੇ ਵਿੱਚ ਮੱਥਾ ਟੇਕ ਕੇ ਤੇ ਬਾਹਰ ਨਿਕਲੇ ਸੀ। ਤੇ ਦੀਵਾਲੀ ਹੁਣ ਤੋਂ ਵੀਰੋ ਕੁਝ ਕੁ ਘੰਟਿਆਂ ਬਾਅਦ ਕਈਆਂ ਨੇ ਮਨਾਉਣੀ ਆ, ਕਈਆਂ ਨੇ ਪਰਸੋਂ ਮਨਾਉਣੀ ਆ। ਸਭ ਦੇ ਆਪੋ ਆਪਣੇ ਚਾਅ, ਸਭ ਦੇ ਆਪੋ ਆਪਣੇ ਮਲਾਰ ਆ। ਮੈਂ ਹਮੇਸ਼ਾ ਸੋਚਦਾ ਹੁੰਦਾ ਵੀ ਜੇ ਤਾਂ ਖੁਸ਼ੀਆਂ ਹੋਣ ਤਾਂ ਫਿਰ ਹਰ ਰੋਜ਼ ਹੀ ਦੀਵਾਲੀ ਆ, ਤੇ ਜੇ ਮਨ ਉਦਾਸਿਆ ਹੋਵੇ ਤਾਂ ਦੀਵਾਲੀ ਵਾਲੇ ਦਿਨ ਵੀ ਦੀਵਾਲੀ ਨਹੀਂ ਆ। ਐਤਕੀ ਪੰਜਾਬ ਦੇ ਵਿੱਚ ਤੇ ਸਮੁੱਚੇ ਦੇਸ਼ ਦੇ ਵਿੱਚ ਵੀਹ ਸੌ ਪੱਚੀ ਦੇ ਵਿੱਚ ਬਹੁਤ ਕੁਝ ਇਹੋ ਜਿਹਾ ਵਾਪਰਿਆ ਜਿਹੜਾ ਕਿ ਚੰਗੇ ਤੋਂ ਉਲਟਾ ਸਾਡੇ ਬਹੁਤ ਸਾਰੇ ਭੈਣਾਂ ਵੀਰ ਸਤਿਕਾਰਯੋਗ ਦੁਨੀਆ ਤੋਂ ਗਏ। ਉਹਨਾਂ ਦੇ ਜਾਣ ਦਾ ਬਹੁਤ ਦੁੱਖ ਆ। ਮੇਰਾ ਵੀ ਸਤਿਕਾਰਯੋਗ ਵੱਡਾ ਵੀਰ ਸੇਵਕ ਬਰਾੜ ਖੋਖਰ, ਜਿਹੜਾ ਬਹੁਤ ਮਸ਼ਹੂਰ ਗੀਤਕਾਰ ਸੀ, ਇਸ ਵਰੇ ਦੇ ਵਿੱਚ ਕੁਝ ਕੁ ਮਹੀਨੇ ਪਹਿਲਾਂ ਸੜਕ ਹਾਦਸੇ ਦੇ ਵਿੱਚ ਦੁਨੀਆ ਤੋਂ ਚਲਾ ਗਿਆ। ਸੋ ਮਨ ਦਾ ਦੀਵਾ ਮੇਰਾ ਵੀ ਤੇ ਕਈ ਹੋਰ ਭੈਣਾਂ ਵੀ ਭੈਣਾਂ ਵੀਰਾਂ ਨਾਲ ਬੁਝਿਆ ਹੋਇਆ। ਫਿਰ ਉਸ ਤੋਂ ਬਾਅਦ ਆਪਾਂ ਜਾਣਦੇ ਕਿ ਜਸਵਿੰਦਰ ਭੱਲਾ ਸਾਹਿਬ, ਚਰਨਜੀਤ ਅਹੂਜਾ ਸਾਹਿਬ, ਰਾਜਵੀਰ ਜਵੰਦਾ, ਵਰਿੰਦਰ ਘੁੰਮਣ ਬਾਈ, ਗੁਰਮੀਤ ਮਾਨ, ਅਲਗੋਜ਼ਾ ਵਾਦਕ ਕਰਮਜੀਤ ਸਿੰਘ ਬੱਗਾ ਤੇ ਹੋਰ ਬੜੀਆਂ ਸ਼ਖਸੀਅਤਾਂ, ਫੌਜਾ ਸਿੰਘ ਜਿਹੜੇ ਬਹੁਤ ਸਤਿਕਾਰਯੋਗ, ਤੇ ਹੋਰ ਬਹੁਤ ਵੱਡੀਆਂ ਹਸਤੀਆਂ ਜਿਹੜੀਆਂ ਉਹ ਪੰਕਜ ਧੀਰ ਸਾਡੇ ਕੋਲੋਂ ਗਏ ਆ। ਇਸ ਕਰਕੇ ਇਹ ਵਰਾ ਐਤਕੀ ਸੁੰਨਾ ਜਾ ਰਿਹਾ। ਇਸ ਵਰੇ ਦੇ ਵਿੱਚ ਕੱਲੀ ਉਦਾਸੀ ਜਿਹੀ ਰਹੀ ਆ, ਤੇ ਜਦੋਂ ਮਨ ਉਦਾਸਿਆ ਹੋਵੇ ਤਾਂ ਫਿਰ ਇਉਂ ਲੱਗਦਾ ਵੀ ਕਾਹਦੀਆਂ ਖੁਸ਼ੀਆਂ, ਕਿਵੇਂ ਖੁਸ਼ੀਆਂ ਮਨਾਈਏ। ਚਲੋ ਇਹ ਤਾਂ ਵੱਡੀਆਂ ਹਸਤੀਆਂ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੇ ਤੁਹਾਡੇ ਪਰਿਵਾਰਾਂ ਦੇ ਵਿੱਚ, ਤੁਹਾਡੇ ਰਿਸ਼ਤੇਦਾਰਾਂ ਦੇ ਵਿੱਚ, ਤੁਹਾਡੇ ਦੋਸਤਾਂ ਦੇ ਵਿੱਚ, ਤੁਹਾਡੇ ਗੁਆਂਢ ਦੇ ਵਿੱਚ ਬਹੁਤ ਸਾਰਿਆਂ ਦੇ ਕੁਝ ਚੰਗਾ ਮਾੜਾ ਵਾਪਰਿਆ ਹੁੰਦਾ ਤੇ ਉਹਨਾਂ ਦੇ ਨਾਲ ਸਾਡੀ ਹਮਦਰਦੀ ਆ। ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ। ਪਰ ਮੇਰੀ ਬੇਨਤੀ ਸਿਰਫ ਇਹ ਹੈ ਜੀ ਕਿ ਅਸੀਂ ਨਾ ਕਈ ਵਾਰੀ ਇਹ ਭੁੱਲ ਜਾਂਦੇ ਆ ਕਿ ਸਾਡੇ ਗੁਆਂਢ ਦੇ ਵਿੱਚ ਮਰਗ ਵੀ ਹੋਈ ਆ, ਸਾਡੇ ਪਿੰਡ ਦੇ ਵਿੱਚ ਫਲਾਣੇ ਘਰ ਦੇ ਵਿੱਚ ਨਾਲ ਦੀ ਪੱਤੀ ਵਾਲੇ ਦੇ ਵਿੱਚ ਮਰਗ ਵੀ ਹੋਈ ਆ। ਅਸੀਂ ਆਪਦੀਆਂ ਖੁਸ਼ੀਆਂ ਆਪਦੇ ਪਟਾਕਿਆਂ ਦੇ ਵਿੱਚ ਲੀਨ ਹੋ ਜਾਂਦੇ ਆ ਤੇ ਸਾਨੂੰ ਉਹਨਾਂ ਦੇ ਜਜ਼ਬਾਤ ਨੂੰ ਵੀ ਸਮਝਣਾ ਚਾਹੀਦਾ ਵੀ ਉਹਨਾਂ ਦੇ ਘਰ ਦੇ ਵਿੱਚ ਤਾਂ ਦੀਵਾ ਜਗਿਆ ਨਹੀਂ, ਤੇ ਅਸੀਂ ਉਹਨਾਂ ਦੇ ਗਵਾਂਢੀ ਵੀ ਆ ਤੇ ਸੱਚੇ ਗਵਾਂਢੀ ਵੀ ਆ, ਤੇ ਫਿਰ ਅਸੀਂ ਵੀ ਇਵੇਂ ਨਾ ਕਰੀਏ। ਐਤਕੀ ਮੇਰੀ ਬੇਨਤੀ ਇਹ ਆ ਵੀ ਜੇਕਰ ਤੁਹਾਡੇ ਗਵਾਂਢ ਦੇ ਵਿੱਚ ਤੁਹਾਡੇ ਆਪਣਿਆਂ ਦਾ ਜਾਂ ਬਗਾਨੇ ਵੀ ਹੋਣ ਭਾਵੇਂ, ਜਿਹਦੇ ਨਾਲ ਤੁਹਾਡੀ ਨਾ ਵੀ ਜਿਹੜੀ ਉਹ ਸੋਚ ਦਾ ਮੇਲ ਹੋਵੇ। ਪਰ ਜੇਕਰ ਉਹਨਾਂ ਦੇ ਘਰ ਦੇ ਵਿੱਚ ਕੋਈ ਸੋਗ ਪਸਰਿਆ ਤੇ ਐਤਕੀ ਉਵੇਂ ਖੁਸ਼ੀਆਂ ਨਾ ਮਨਾਇਓ, ਕਿਉਂਕਿ ਫਿਰ ਬੰਦੇ ਨੂੰ ਇਉਂ ਰਹਿੰਦਾ ਵੀ ਯਾਰ ਸਾਡੇ ਤਾਂ ਆਹ ਕੁਝ ਹੋਇਆ ਤੇ ਇਹਨਾਂ ਨੂੰ ਵੱਖਰੇ ਚਾਅ ਚੜ੍ਹੇ ਆ, ਆਪਾਂ ਉਸੇ ਸਮਾਜ ਦਾ ਹਿੱਸਾ ਹਾਂ। ਖੁਸ਼ੀਆਂ ਮਨਾਉਣੀਆਂ ਹੁੰਦੀਆਂ, ਪਰ ਜਦੋਂ ਸਾਰੇ ਖੁਸ਼ ਹੋਣ ਤੇ ਖੁਸ਼ੀਆਂ ਵੀ ਉਦੋਂ ਚੰਗੀਆਂ ਲੱਗਦੀਆਂ। ਸੋ ਜਿਹੜੀ ਆਪਾਂ ਰਸਮ ਰਿਵਾਜ ਕਰਨੀ ਆ ਵੀ ਭਾਈ ਆਪਾਂ ਕੁਝ ਦੀਵੇ ਬਾਲ ਲਏ, ਪਰ ਪਟਾਕੇ ਪਟੂਕਿਆਂ ਤੋਂ ਗੁਰੇਜ਼ ਕਰ ਲਿਓ। ਜੇਕਰ ਤੁਹਾਡੇ ਆਂਢ ਗੁਆਂਢ ਦੇ ਵਿੱਚ ਕੋਈ ਮੌਤ ਹੋਈ ਆ, ਜੇਕਰ ਕਿਸੇ ਦੇ ਘਰੇ ਕੋਈ ਬਹੁਤ ਵੱਡਾ ਸੰਕਟ ਆਇਆ, ਤੇ ਐਤਕੀ ਉਸ ਗੱਲ ਤੋਂ ਗੁਰੇਜ਼ ਕਰਿਓ। ਹੁਣ ਵਿਆਹਾਂ ਦਾ ਵੀ ਸੀਜ਼ਨ ਆ, ਸਾਡੇ ਗੁਆਂਢ ਦੇ ਵਿੱਚ ਜੇਕਰ ਕਿਸੇ ਦੀ ਮੌਤ ਹੋਈ ਆ ਜਾਂ ਹਫ਼ਤਾ ਪਹਿਲਾਂ ਜਾਂ ਮਹੀਨਾ ਪਹਿਲਾਂ, ਆਪਾਂ ਡੀਜੇ ਲਾ ਕੇ ਉੱਥੇ ਧੂਮ ਧੜੱਕੇ ਮਨਾਉਂਦੇ ਫਿਰੀਏ, ਆਪਾਂ ਨੂੰ ਦੂਜੇ ਦੇ ਜਜ਼ਬਾਤ ਦੀ ਵੀ ਕਦਰ ਕਰਨੀ ਪਊਗੀ ਵੀ ਯਾਰ ਅਸੀਂ ਪੰਜਾਬੀ ਆ, ਸਾਡੇ ਉਹ ਆਪਣੇ ਭੈਣ ਵੀਰ ਆ, ਸਾਡੇ ਲਈ ਸਤਿਕਾਰਯੋਗ ਆ, ਤੇ ਅਸੀਂ ਇਵੇਂ ਨਾ ਕਰੀਏ। ਖੁਸ਼ੀਆਂ ਜ਼ਰੂਰ ਆ, ਹਰ ਇੱਕ ਦੀ ਆਪੋ ਆਪਣੀ ਖੁਸ਼ੀ ਹੁੰਦੀ ਆ, ਆਪੋ ਆਪਣਾ ਦੁੱਖ ਹੁੰਦਾ, ਪਰ ਇਹਦੇ ਵਿੱਚ ਕੁਝ ਨਾ ਕੁਝ ਸਾਂਝੀਵਾਲਤਾ ਵੀ ਹੁੰਦੀ ਆ। ਜੇ ਮੰਨ ਲਓ ਤੁਹਾਡੇ ਘਰੇ ਦੁੱਖ ਆ ਤੇ ਮੈਂ ਤੁਹਾਡਾ ਗੁਆਂਢੀ ਆ ਤੇ ਮੈਂ ਡੀਜੇ ਲਾ ਕੇ ਤੇ ਭੰਗੜੇ ਪਵਾਈ ਜਾਵਾਂ, ਤੇ ਇਹ ਵੀ ਗੱਲ ਮਾੜੀ ਆ। ਸੋ ਇਸ ਕਰਕੇ ਆਪਾਂ ਐਤਕੀ ਥੋੜਾ ਜਿਹਾ ਇਸ ਦੀਵਾਲੀ ਦੇ ਉੱਤੇ ਤੇ ਵਿਆਹਾਂ ਦੇ ਇਸ ਸੀਜ਼ਨ ਦੇ ਉੱਤੇ ਕੁਝ ਕੁ ਗੱਲਾਂ ਮੇਰਾ ਵੀਰ ਜ਼ਰੂਰ ਸੋਚਣੀਆਂ ਵਿਚਾਰਨੀਆਂ ਬਣਦੀਆਂ ਵੀ ਆਪਾਂ ਕੀ ਕਰਨਾ। ਵੈਸੇ ਮੈਨੂੰ ਇਹ ਲੱਗਦਾ ਵੀ ਜਦੋਂ ਦਾ ਮੈਂ ਕੱਲ ਵੀ ਦੇਖਿਆ, ਪਰਸੋਂ ਵੀ ਦੇਖਿਆ, ਜਲੰਧਰ ਦੇ ਬਾਜ਼ਾਰਾਂ ਦੀ ਮੈਂ ਗੱਲ ਕਰਦਾ, ਬਾਜ਼ਾਰ ਸੁੰਨੇ ਪਏ ਆ। ਉਹਦੇ ਪਿੱਛੇ ਇੱਕ ਤਾਂ ਕਾਰਨ ਇਹ ਵੀ ਆ ਵੀ ਆਰਥਿਕ ਉਦਾਸੀ ਵੀ ਆ, ਮਾਨਸਿਕ ਉਦਾਸੀ ਵੀ ਆ, ਮਨੋਰੰਜਨ ਦੇ ਤਰੀਕੇ ਵੀ ਬਦਲ ਗਏ ਆ, ਚੰਗਾ ਮਾੜਾ ਵੀ ਜ਼ਿੰਦਗੀ ਦੇ ਵਿੱਚ ਬਹੁਤ ਵਾਪਰਦਾ ਤੇ ਮਹਿੰਗਾਈ ਵੀ ਬਹੁਤ ਹੋ ਗਈ ਆ, ਜਿਹਦੇ ਕਰਕੇ ਪਹਿਲਾਂ ਵਾਂਗੂ ਐਤਕੀ ਲੋਕ ਪਟਾਕੇ ਜਾਂ ਮਠਿਆਈਆਂ ਜਾਂ ਹੋਰ ਚੀਜ਼ਾਂ ਐਤਕੀ ਮੈਨੂੰ ਲੱਗਦਾ ਵੀ ਘੱਟ ਖਰੀਦ ਰਹੇ ਆ। ਅੱਗੇ ਤਾਂ ਦਸ ਦਿਨ ਪਹਿਲਾਂ ਹੀ ਠਾਹ ਠੂ ਸ਼ੁਰੂ ਹੋ ਜਾਂਦੀ ਆ, ਐਤਕੀ ਉਹੋ ਜਿਹਾ ਕੁਝ ਹਾਲੇ ਤੱਕ ਦੇਖਣ ਨੂੰ ਮਿਲਿਆ ਨਹੀਂ ਆ, ਜਾਂ ਬਹੁਤ ਘੱਟ ਆ। ਜੇ ਅੱਗੇ ਸੌ ਫੀਸਦੀ ਸੀ, ਮੈਨੂੰ ਲੱਗਦਾ ਵੀ ਐਤਕੀ ਦਸ ਫੀਸਦੀ ਆ। ਹੋ ਸਕਦਾ ਦੀਵਾਲੀ ਵਾਲੀ ਰਾਤ ਨੂੰ ਮੇਰੇ ਵੀ ਭੁਲੇਖੇ ਨਿਕਲ ਜਾਣ ਵੀ ਭਾਈ ਆਹ ਦੇਖੋ ਜੀ ਠਾਹ ਠੂ ਕਿਵੇਂ ਸ਼ੁਰੂ ਹੋ ਗਈ ਆ। ਪਰ ਗੁਰੇਜ਼ ਕਰਿਓ, ਆਪਦੀ ਜ਼ਿੰਦਗੀ ਨੂੰ ਬਚਾਇਓ। ਜ਼ਿੰਦਗੀ ਤੋਂ ਵੱਡਮੁੱਲਾ ਕੁਝ ਵੀ ਨਹੀਂ ਆ। ਜਦੋਂ ਜ਼ਿੰਦਗੀ ਦਾਅ ਦੇ ਉੱਤੇ ਲੱਗਦੀ ਹੈ ਨਾ, ਫਿਰ ਆਰਥਿਕਤਾ ਦੀ ਵੀ ਠਾਹ ਹੁੰਦੀ ਆ, ਫਿਰ ਪਰਿਵਾਰਕ ਠਾਹ ਵੀ ਹੁੰਦੀ ਆ। ਤੇ ਅਸੀਂ ਉਮਰ ਦੇ ਕਈ ਵਾਰੀ ਇਹੋ ਜਿਹੇ ਪੜਾਅ ਦੇ ਵਿੱਚ ਹੁੰਨੇ ਆ ਜਦੋਂ ਸਾਨੂੰ ਪਤਾ ਨਹੀਂ ਹੁੰਦਾ ਵੀ ਅਗਲੇ ਮਿੰਟ ਦੇ ਵਿੱਚ ਕੀ ਤੋਂ ਕੀ ਹੋ ਜਾਣਾ। ਸੋ ਇਸ ਕਰਕੇ ਜੇ ਤੁਸੀਂ ਪਟਾਕਾ ਚਲਾਉਣੇ ਵੀ ਆ ਤਾਂ ਭਾਈ ਆਪਦੀ ਸਿਹਤ ਦਾ, ਆਪਦੀ ਜ਼ਿੰਦਗੀ ਦਾ ਖਿਆਲ ਜ਼ਰੂਰ ਰੱਖਿਓ, ਕਿਉਂਕਿ ਬਹੁਤੀ ਵਾਰ ਆਪਾਂ ਤਾਂ ਨੁਕਸਾਨੇ ਜਾਣ ਤੋਂ ਬਾਅਦ ਤੇ ਮੰਜੇ ਤੇ ਪੈ ਜਾਂਦੇ ਤੇ ਬਾਅਦ ਦੇ ਵਿੱਚ ਸਾਰਾ ਟੱਬਰ ਆ ਜਿਹੜਾ ਉਹ ਫਾਹੇ ਟੰਗਿਆ ਜਾਂਦਾ। ਇਸ ਕਰਕੇ ਭੈਣਾਂ ਵੀਰਾਂ ਨੂੰ ਬੇਨਤੀ ਆ ਵੀ ਪਹਿਲੀ ਗੱਲ ਤਾਂ ਪਟਾਕਿਆਂ ਤੋਂ ਗੁਰੇਜ਼ ਹੀ ਕਰਿਓ। ਜੇ ਪਟਾਕੇ ਚਲਾਏ ਬਿਨਾਂ ਰਿਹਾ ਹੀ ਨਹੀਂ ਜਾਂਦਾ ਤੇ ਫਿਰ ਭਾਈ ਸੰਜਮ ਦੇ ਨਾਲ, ਤਰੀਕੇ ਦੇ ਨਾਲ, ਤਹਿਜ਼ੀਬ ਦੇ ਨਾਲ, ਮਰਿਆਦਾ ਦੇ ਨਾਲ ਚਲਾਇਓ, ਨਾ ਤੁਹਾਡੀ ਜ਼ਿੰਦਗੀ ਨੂੰ ਖਤਰਾ ਹੋਵੇ ਤੇ ਨਾ ਕਿਸੇ ਹੋਰ ਦੀ ਜ਼ਿੰਦਗੀ ਨੂੰ ਖਤਰਾ ਹੋਵੇ। ਬਾਕੀ ਮੈਂ ਨਾ ਚਲੋ ਇਹ ਗੱਲ ਦੱਸਣ ਯੋਗ ਤਾਂ ਨਹੀਂ ਆ, ਮੇਰੇ ਇੱਕ ਬਹੁਤ ਸਤਿਕਾਰਯੋਗ ਸਾਡੇ ਅਖਬਾਰ ਦੇ ਵਿੱਚ ਸੁਰਜੀਤ ਰਾਮ ਨਾਂ ਦਾ ਇੱਕ ਸੱਜਣ ਹੁੰਦਾ ਸੀ। ਇੱਕ ਦਹਾਕੇ ਤੋਂ ਵੱਧ ਸਮਾਂ ਹੋ ਗਿਆ, ਉਹ ਸਾਡਾ ਸੇਵਾਦਾਰ ਹੁੰਦਾ ਸੀ ਦਫ਼ਤਰ ਦਾ। ਉਹਦੀ ਮੌਤ ਹੋ ਗਈ।
ਤੇ ਅਚਾਨਕ ਹੀ ਉਹਨੂੰ ਦਿਲ ਦਾ ਦੌਰਾ ਪਿਆ ਤੇ ਉਸ ਤੋਂ ਬਾਅਦ ਦੁਨੀਆ ਤੋਂ ਚਲਾ ਗਿਆ। ਤੇ ਮੈਂ ਸਾਲ ਦੇ ਵਿੱਚ ਇੱਕ ਵਾਰ ਉਹਨਾਂ ਦੇ ਘਰ ਜ਼ਰੂਰ ਜਾਣਾ ਹੁੰਨਾ, ਅੱਜ ਵੀ ਜਾਣਾ। ਪਿਛਲੇ ਦਿਨੀ ਉਹਨਾਂ ਦੀ ਧਰਮ ਪਤਨੀ ਦੀ ਵੀ ਮੌਤ ਹੋ ਗਈ। ਉਹਨਾਂ ਦੇ ਬੱਚੇ ਦੇਖ ਕੇ, ਉਹਨਾਂ ਦਾ ਛੋਟਾ ਭਰਾ ਜਿਹੜਾ ਉਹਦੀ ਵੀ ਮੌਤ ਹੋ ਗਈ ਸੀ ਕੁਝ ਵਰੇ ਪਹਿਲਾਂ। ਬੱਚਿਆਂ ਨੂੰ ਦੇਖ ਕੇ, ਦਾਦੇ ਦਾਦੀ ਨੂੰ ਦੇਖ ਕੇ, ਇੱਕ ਜਣੇ ਦੇ ਪਰਿਵਾਰ ਦੇ ਜੀਆਂ ਨੂੰ ਵੇਖ ਕੇ ਨਾ ਮੇਰਾ ਗੱਚ ਭਰਿਆ ਆਉਂਦਾ ਵੀ ਯਾਰ ਕੁਦਰਤ ਆਹ ਕੁਝ ਵੀ ਕਰਦੀ ਆ। ਸੋ ਮੇਰੀ ਬੇਨਤੀ ਵੀ ਜੇਕਰ ਕੋਈ ਵੀ ਤੁਹਾਡੇ ਵੀ ਪਿੰਡ ਦੇ ਵਿੱਚ, ਤੁਹਾਡੇ ਗਲੀ ਗੁਆਂਢ ਦੇ ਵਿੱਚ ਇਹੋ ਜਿਹਾ ਦੁਖਿਆਰਾ ਹੈ, ਤਾਂ ਤੁਸੀਂ ਆਪ ਜਾ ਕੇ ਉਹਨਾਂ ਦੇ ਘਰ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਮਦਦ ਕਰਕੇ ਆਇਓ। ਬੰਦਾ ਬੰਦੇ ਦੇ ਕੰਮ ਆਉਂਦਾ। ਕਈ ਵਾਰੀ ਬੰਦੇ ਦਾ ਚਿੱਤ ਹੀ ਨਹੀਂ ਕਰਦਾ ਹੁੰਦਾ ਜੀ ਕਿ ਮੈਂ ਕੁਝ ਲੈ ਕੇ ਆਵਾਂ ਤਿਉਹਾਰ ਦੇ ਮੌਕੇ, ਵੀ ਸਾਡੇ ਤਾਂ ਘਰ ਦੇ ਵਿੱਚ ਆਹ ਕੁਝ ਵਾਪਰਿਆ। ਤੇ ਤੁਸੀਂ ਜ਼ਰੂਰ ਜਾ ਕੇ ਉਹਨਾਂ ਦੀ ਮਦਦ ਕਰਕੇ ਆਇਓ। ਇਹ ਬੜੀ ਲੋੜ ਆ, ਸਮੇਂ ਦੀ ਲੋੜ ਆ। ਵੈਸੇ ਪੰਜਾਬੀ ਕਰਦੇ ਵੀ ਬਹੁਤ ਕੁਝ ਆ, ਪੰਜਾਬੀਆਂ ਦੇ ਉੱਤੇ ਮਾਣ ਆ ਸਾਨੂੰ ਤੇ, ਪਰ ਜੇਕਰ ਕਈ ਵਾਰੀ ਨਹੀਂ ਵੀ ਔੜ ਦੀ ਗੱਲ, ਤਾਂ ਐਤਕੀ ਜ਼ਰੂਰ ਜਾ ਕੇ ਆਇਓ। ਮੈਂ ਮੈਨੂੰ ਪੱਕਾ ਯਕੀਨ ਆ ਵੀ ਹਰ ਕਿਸੇ ਦੇ ਪਿੰਡ ਦੇ ਵਿੱਚ, ਹਰ ਕਿਸੇ ਦੇ ਗੁਆਂਢ ਦੇ ਵਿੱਚ, ਕਿਸੇ ਨਾ ਕਿਸੇ ਦੇ ਪਰਿਵਾਰ ਦੇ ਵਿੱਚ, ਕਿਸੇ ਨਾ ਕਿਸੇ ਦੀ ਦੋਸਤੀ ਦੇ ਵਿੱਚ, ਰਿਸ਼ਤੇ ਦੇ ਵਿੱਚ ਕੁਝ ਨਾ ਕੁਝ ਮਾੜਾ ਚੰਗਾ ਐਤਕੀ ਵਾਪਰਿਆ ਹੀ ਆ, ਹਰ ਵਾਰੀ ਵਾਪਰਦਾ। ਪਰ ਉਹਨਾਂ ਦੀ ਪੀੜ ਨੂੰ ਅਸੀਂ ਆਪਣੀ ਪੀੜ ਸਮਝੀਏ, ਬਸ ਗੱਲ ਸਿਰਫ ਇੰਨੀ ਆ। ਪਟਾਕੇ ਨਿੱਕੇ ਹੁੰਦਿਆਂ ਨੂੰ ਚਲਾਉਣ ਦਾ ਚਾਅ ਹੁੰਦਾ ਸੀਗਾ ਤੇ ਤਿਉਹਾਰ ਆ ਜਿਹੜੇ ਉਹ ਬਚਪਨੇ ਦੇ ਵਿੱਚ ਹੀ ਚੰਗੇ ਲੱਗਦੇ ਆ। ਉਦੋਂ ਲੱਗਦਾ ਹੁੰਦਾ ਵੀ ਭਾਈ ਜੇ ਸਾਨੂੰ, ਮੇਰਾ ਖਿਆਲ ਆ ਵੀ ਤੀਹ ਪੈਂਤੀ ਰੁਪਈਏ ਦੇ ਮੈਨੂੰ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਧ ਪਟਾਕੇ ਮਿਲੇ, ਮੇਰੇ ਸਤਿਕਾਰਯੋਗ ਪਿਤਾ ਜੀ ਨੇ ਲਿਆ ਕੇ ਦਿੱਤੇ, ਅਸੀਂ ਭੈਣ ਭਰਾਵਾਂ ਨੇ ਵੰਡ ਕੇ ਉਦੋਂ ਚਲਾ ਲਏ। ਪਰ ਸਾਨੂੰ ਇਸ ਗੱਲ ਦੀ ਹਦਾਇਤ ਸੀ ਵੀ ਤੁਸੀਂ ਨਿੱਕੇ ਨਿੱਕੇ ਚੱਕਰੀਆਂ ਜੀਆਂ ਆ ਜਿਹੜੇ ਗੰਢੇ ਪਟਾਕੇ ਜੇ ਇਹ ਚਲਾਉਣੇ ਆ। ਸਮੇਂ ਨਾਲ ਬਹੁਤ ਕੁਝ ਬਦਲ ਗਿਆ, ਸਮੇਂ ਨਾਲ ਦੀਵਿਆਂ ਦੇ ਰੂਪ ਵੀ ਬਦਲ ਗਏ, ਸਮੇਂ ਨਾਲ ਲੜੀਆਂ ਦੇ ਰੂਪ ਵੀ ਬਦਲ ਗਏ, ਸਮੇਂ ਨਾਲ ਪਟਾਕੇ ਵੀ ਬਦਲ ਗਏ। ਹੁਣ ਹਰ ਤਿਉਹਾਰ ਮੰਡੀ ਦਾ ਵਿਸ਼ਾ, ਇਸ ਮੰਡੀ ਦੇ ਵਿੱਚ ਬੜਾ ਕੁਝ ਵਿਕਦਾ, ਇਸ ਮੰਡੀ ਦੇ ਵਿੱਚ ਬੜਾ ਕੁਝ ਹੁੰਦਾ। ਪਰ ਆਪਾਂ ਆਪਦੀ ਜੇਬ ਨੂੰ, ਆਪਣੀ ਸਿਹਤ ਨੂੰ, ਆਪਣੇ ਗੁਆਂਢ ਨੂੰ, ਆਪਣੇ ਪਿਆਰਿਆਂ ਨੂੰ ਦੇਖ ਕੇ ਹੀ ਤਿਉਹਾਰ ਮਨਾਈਏ। ਤਿਉਹਾਰ ਹੁੰਦੇ ਖੁਸ਼ੀਆਂ ਖੇੜਿਆਂ ਦੇ, ਖੁਸ਼ੀਆਂ ਖੇੜੇ ਐਤਕੀ ਬਹੁਤ ਸਾਰੇ ਲੋਕਾਂ ਦੇ ਖੰਭ ਲਾ ਕੇ ਉੱਡੇ ਆ। ਸੋ ਇਸ ਗੱਲ ਦੀ ਜ਼ਰੂਰ ਬੇਨਤੀ ਹੈ। ਤੇ ਬਾਕੀ ਜੋ ਜੋ ਕੁਝ ਸਮਾਜ ਦੇ ਵਿੱਚ ਚੱਲੀ ਜਾਂਦਾ, ਮੇਰਾ ਖਿਆਲ ਆ ਵੀ ਉਹਨੂੰ ਤਾਂ ਦੁਹਰਾਉਣ ਦੀ ਲੋੜ ਨਹੀਂ। ਤੇ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹੋ। ਗੁਰੂ ਘਰਾਂ ਦੇ ਵਿੱਚ ਸੰਗਤ ਬਹੁਤ ਆ, ਬਹੁਤ ਚੰਗੀ ਗੱਲ ਆ, ਜਾਣਾ ਵੀ ਚਾਹੀਦਾ। ਮੰਦਰਾਂ ਦੇ ਵਿੱਚ ਵੀ, ਮਸਜਿਦਾਂ ਦੇ ਵਿੱਚ ਵੀ, ਹਰ ਥਾਂ ਦੇ ਉੱਤੇ ਜਿਹੜੇ ਸ਼ਰਧਾਲੂ ਆ, ਜਿਹੜੇ ਪੈਰੋਕਾਰ ਆ, ਉਹ ਜਾਣਗੇ। ਪਰ ਉੱਥੋਂ ਵੀ ਆਪਾਂ ਇੱਕ ਸੁਨੇਹਾ ਜ਼ਰੂਰ ਲੈ ਕੇ ਆਈਏ ਵੀ ਕੱਲਾ ਮੱਥਾ ਤਾਂ ਨਹੀਂ ਟੇਕਿਆ, ਸਿਰਫ ਮੱਥਾ ਟੇਕ ਕੇ ਤੇ ਮੂਹਰੇ ਪੈਸੇ ਸੁੱਟ ਕੇ ਤਾਂ ਨਹੀਂ ਅਸੀਂ ਆਏ। ਅਸੀਂ ਜਿਹੜੇ ਵੀ ਧਰਮ ਨਾਲ ਸੰਬੰਧਿਤ ਆ, ਉਸ ਧਰਮ ਨੂੰ ਕਿੰਨਾ ਕੁ ਸਮਝਿਆ, ਉਸ ਧਰਮ ਨੂੰ ਕਿੰਨਾ ਕੁ ਮੰਨਿਆ, ਉਸ ਧਰਮ ਨੂੰ ਕਿੰਨਾ ਕੁ ਮਨ ਦੇ ਵਿੱਚ ਵਸਾਇਆ, ਉਹਦੇ ਮੁਤਾਬਕ ਅਸੀਂ ਕਿਵੇਂ ਚੱਲੇ, ਜਿਹੜੇ ਵੀ ਅਸੀਂ ਧਰਮ ਗ੍ਰੰਥ ਦੇ ਨਾਲ ਸੰਬੰਧਿਤ ਆ ਉਹਦੇ ਵਿੱਚ ਜੋ ਦਰਜ ਆ ਉਹਦੇ ਮੁਤਾਬਕ ਕਿਵੇਂ ਚੱਲੇ। ਇਸ ਦੀਵਾਲੀ ਦੇ ਉੱਤੇ ਇਸ ਗੱਲ ਨੂੰ ਜ਼ਰੂਰ ਮਹਿਸੂਸ ਕਰਿਓ, ਆਪਦੇ ਆਪ ਨੂੰ ਸਵਾਲ ਕਰਿਓ ਤੇ ਦੂਜੇ ਲਈ ਕੁਝ ਨਾ ਕੁਝ ਜ਼ਰੂਰ ਕਰਿਓ। ਇਹ ਕੁਝ ਦੱਸਣ ਦੀ ਲੋੜ ਨਹੀਂ ਹੁੰਦੀ, ਨਾ ਕਿਸੇ ਤੋਂ ਕੁਝ ਪੁੱਛਣ ਦੀ ਲੋੜ ਹੁੰਦੀ ਹੈ। ਉਹਦਾ ਕਾਰਨ ਵੀ ਸਾਡੇ ਨਾਲ ਪੰਜਾਬੀ ਸਮਾਜ 'ਚ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਵੀ ਤੂੰ ਕੀ ਕੀਤਾ, ਤੂੰ ਕੀ ਦੇ ਕੇ ਆਇਆ, ਉਹ ਤੂੰ ਕੀ ਦੇ ਕੇ ਆਇਆ ਦਾ ਉੱਤਰ ਵੀ ਨਹੀਂ ਦੇਣ ਦੀ ਲੋੜ। ਪਰ ਹਰ ਕਿਸੇ ਨੂੰ ਆਪੋ ਆਪਣੇ ਤੌਰ ਤੇ ਜਿੰਨੇ ਜੋਗਾ ਵੀ ਆ, ਉਹ ਮੇਰੇ ਨਾਨੀ ਜੀ ਕਹਿੰਦੇ ਹੁੰਦੇ ਸੀ ਵੀ ਕੋਈ ਸੂਈ ਜੋਗਾ ਪੁੱਤ, ਕੋਈ ਸਲਾਈ ਜੋਗਾ। ਤੁਸੀਂ ਸੂਈ ਜੋਗੇ ਹੋ ਜਾਂ ਸਲਾਈ ਜੋਗੇ ਆ, ਪਰ ਜਿੰਨੇ ਕੁ ਜੋਗੇ ਹੈਗੇ ਆ, ਆਪਦੀ ਖੁਸ਼ੀ ਦੇ ਵਿੱਚੋਂ ਅੱਧੀ ਖੁਸ਼ੀ ਦੂਜੇ ਨਾਲ ਐਤਕੀ ਜ਼ਰੂਰ ਸਾਂਝੀ ਕਰਿਓ। ਮੈਂ ਆਪਦੇ ਹਿੱਸੇ ਦਾ ਕੰਮ ਕਰੂੰਗਾ, ਤੁਸੀਂ ਆਪਣੇ ਹਿੱਸੇ ਦਾ ਕਰਿਓ। ਤੇ ਮੇਰਾ ਖਿਆਲ ਆ ਵੀ ਇਹੀ ਆ, ਪਤਾ ਨਹੀਂ ਅਗਲੀ ਦੀਵਾਲੀ ਕਿਹਨੇ ਵੇਖਣੀ ਆ, ਕਿਹਨੇ ਨਹੀਂ ਦੇਖਣੀ, ਅਗਲਾ ਸਾਲ ਕਿਹਨੇ ਵੇਖਣਾ, ਕਿਹਨੇ ਨਹੀਂ ਵੇਖਣਾ। ਸੋ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ। ਤੁਹਾਨੂੰ ਦੀਵਾਲੀ ਦੀਆਂ ਮੁਬਾਰਕਾਂ। ਜੇ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਈਆਂ, ਉਹ ਕਿਸੇ ਵੀ ਰੂਪ ਦੇ ਵਿੱਚ ਆ, ਤੁਹਾਨੂੰ ਦੁੱਗਣੀਆਂ ਚੌਗਣੀਆਂ ਵਧਾਈਆਂ। ਜੇ ਤੁਹਾਡੇ ਘਰ ਦੇ ਵਿੱਚ ਉਦਾਸੀ ਆ ਤਾਂ ਤੁਹਾਡੇ ਨਾਲ ਅਫਸੋਸ ਆ। ਅਗਲੀ ਦੀਵਾਲੀ ਤੱਕ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਤੁਹਾਡਾ ਮਨ ਖੁਸ਼ ਰਵੇ। ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਵਿਛੋੜੇ ਪਏ ਆ, ਉਹਨਾਂ ਦੇ ਜਜ਼ਬਾਤ ਨੂੰ ਸਮਝ ਸਕਦੇ ਆ। ਪਰ ਗੁਆਂਢ ਦੇ ਵਿੱਚ ਜੇਕਰ ਤੁਹਾਡੇ ਮੌਤ ਹੋਈ ਆ, ਮੁਹੱਲੇ 'ਚ ਜੇਕਰ ਤੁਹਾਡੇ ਮੌਤ ਹੋਈ ਆ, ਗਲੀ 'ਚ ਜੇਕਰ ਤੁਹਾਡੇ ਮੌਤ ਹੋਈ ਆ, ਤੇ ਫਿਰ ਤੁਸੀਂ ਉਹਨਾਂ ਨੂੰ ਚਿੜਾਉਣ ਵਾਲੀ ਗੱਲ ਨਾ ਕਰਿਓ ਵੀ ਅਸੀਂ ਤਾਂ ਪਟਾਕੇ ਐਵੇਂ ਹੀ ਚਲਾਉਣੇ ਹੁੰਦੇ ਤਾਂ ਸਾਨੂੰ ਕੀ। ਸਭ ਤੋਂ ਪਹਿਲਾਂ ਗੁਆਂਢੀ ਆ ਤੇ ਗੁਆਂਢ ਇੱਕ ਪਰਿਵਾਰ ਆ। ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ।